ਕੋਲ ਗੁਰੂ ਦਸ਼ਮੇਸ਼ ਦੇ ਸਿੰਘ ਸੂਰੇ ਆਏ। ਕੋਲ ਗੁਰੂ ਦਸ਼ਮੇਸ਼ ਦੇ ਸਿੰਘ ਸੂਰੇ ਆਏ।
ਕੋਲ ਗੁਰੂ ਦਸ਼ਮੇਸ਼ ਦੇ ਸਿੰਘ ਸੂਰੇ ਆਏ। ਕੋਲ ਗੁਰੂ ਦਸ਼ਮੇਸ਼ ਦੇ ਸਿੰਘ ਸੂਰੇ ਆਏ। ਕੋਲ ਗੁਰੂ ਦਸ਼ਮੇਸ਼ ਦੇ ਸਿੰਘ ਸੂਰੇ ਆਏ।
ਉਹਨਾਂ ਧੋਣਾਂ ਨੀਵੀਆਂ ਕੀਤੀਆਂ, ਗਲ ਪੱਲੇ ਪਾਏ। ਧੋਣਾਂ ਨੀਵੀਆਂ ਕੀਤੀਆਂ, ਗਲ ਪੱਲੇ ਪਾਏ।
ਉਹਨਾਂ ਧੋਣਾਂ ਨੀਵੀਆਂ ਕੀਤੀਆਂ, ਗਲ ਪੱਲੇ ਪਾਏ। ਉਹਨਾਂ ਧੋਣਾਂ ਨੀਵੀਆਂ ਕੀਤੀਆਂ, ਗਲ ਪੱਲੇ ਪਾਏ।
ਵਹਿੰਦੇ ਨਾਲ ਖੂਨ ਦੇ।
ਵਹਿੰਦੇ ਨਾਲੇ ਖੂਨ ਦੇ ਹੰਝੂ ਕੁਰਲਾਏ। ਵਹਿੰਦੇ ਨਾਲੇ ਖੂਨ ਦੇ ਹੰਝੂ ਕੁਰਲਾਏ।
ਵਹਿੰਦੇ ਨਾਲੇ ਖੂਨ ਦੇ ਹੰਝੂ ਕੁਰਲਾਏ। ਵਹਿੰਦੇ ਨਾਲੇ ਖੂਨ ਦੇ ਹੰਝੂ ਕੁਰਲਾਏ।
ਹੁਣ ਰਹੀ ਨਾ ਰਾਤ ਸਰੀਰ ਚ, ਕਿਵੇਂ ਲੜਿਆ ਜਾਏ। ਰਹੀ ਨਾ ਰਾਤ ਸਰੀਰ ਚ, ਕਿਵੇਂ ਲੜਿਆ ਜਾਏ।
ਹੁਣ ਰਹੀ ਨਾ,
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ। ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਹੋ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ।
ਹੁਣ ਰਹੀ ਨਾ ਰਤ ਸਰੀਰ ਚ, ਕਿਵੇਂ ਲੜਿਆ ਜਾਏ? ਹੁਣ ਰਹੀ ਨਾ ਰਤ ਸਰੀਰ ਚ, ਕਿਵੇਂ ਲੜਿਆ ਜਾਏ?
ਭੁੱਖੇ ਰਹਿ ਰਹਿ ਦੁਸ਼ਮਣਾਂ ਦੇ ਅਸੀਂ ਲਾਂਬੂ ਲਾਏ, ਹਾਂ ਜੀ ਲਾਏ। ਭੁੱਖੇ ਰਹਿ ਰਹਿ ਦੁਸ਼ਮਣਾਂ ਦੇ ਅਸੀਂ ਲਾਂਬੂ ਲਾਏ। ਭੁੱਖੇ ਰਹਿ ਰਹਿ ਦੁਸ਼ਮਣਾਂ ਦੇ ਅਸੀਂ ਲਾਂਬੂ ਲਾਏ।
ਭੁੱਖੇ ਰਹਿ ਰਹਿ ਦੁਸ਼ਮਣਾਂ ਦੇ ਅਸੀਂ ਲਾਂਬੂ ਲਾਏ। ਭੁੱਖੇ ਰਹਿ ਰਹਿ ਦੁਸ਼ਮਣਾਂ ਦੇ ਅਸੀਂ ਲਾਂਬੂ ਲਾਏ।
ਛੁੱਟੀਆਂ ਬਖਸ਼ੋ ਸਾਨੂੰ, ਘਰ ਚੇਤੇ ਆਏ। ਛੁੱਟੀਆਂ ਬਖਸ਼ੋ ਸਾਨੂੰ, ਘਰ ਚੇਤੇ ਆਏ।
ਛੁੱਟੀਆਂ ਬਖਸ਼ੋ ਸਾਨੂੰ, ਘਰ ਚੇਤੇ ਆਏ। ਛੁੱਟੀਆਂ ਬਖਸ਼ੋ ਸਾਨੂੰ, ਘਰ ਚੇਤੇ ਆਏ।
ਇਹੋ ਨਿਰਦੋਸ਼ ਨੇ ਸ਼ਹਿਨਸ਼ਾਹ ਨੂੰ ਬਚਨ ਸੁਣਾਏ। ਇਹੋ ਨਿਰਦੋਸ਼ ਨੇ ਸ਼ਹਿਨਸ਼ਾਹ ਨੂੰ ਬਚਨ ਸੁਣਾਏ।
ਇਹੋ ਨਿਰਦੋਸ਼ ਨੇ ਸ਼ਹਿਨਸ਼ਾਹ ਨੂੰ ਬਚਨ ਸੁਣਾਏ। ਇਹੋ ਨਿਰਦੋਸ਼ ਨੇ ਸ਼ਹਿਨਸ਼ਾਹ ਨੂੰ ਬਚਨ ਸੁਣਾਏ। ਇਹੋ ਨਿਰਦੋਸ਼ ਨੇ ਸ਼ਹਿਨਸ਼ਾਹ ਨੂੰ
ਬਚਨ ਸੁਣਾਏ।
ਇਤਿਹਾਸ ਦਾ ਸਤਿਕਾਰ ਕਰਦੇ ਹੋਏ ਸਤਿਕਾਰਯੋਗ ਮੇਰੇ ਵੀਰਾਂ ਵੱਲੋਂ, ਭੈਣਾਂ ਵੱਲੋਂ, ਮਾਤਾਵਾਂ ਵੱਲੋਂ, ਸਮੁੱਚੀ ਸੰਗਤ ਵੱਲੋਂ ਇਤਿਹਾਸ ਭੇਟ ਬੇਅੰਤ ਮੈਂ ਅਰਦਾਸ ਹੋਈ ਏ। ਧੰਨ ਧੰਨ ਸ਼ਹੀਦ ਬਾਬਾ ਮਤੀ ਜੀ, ਜਿਨ੍ਹਾਂ ਖਜ਼ਾਨੇ ਚ ਮਾਈ ਸੋ ਖਜ਼ਾਨੇ ਭਰਪੂਰ ਕਰਨ, ਨੇਕ ਤੋਂ ਨੇਕ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਹਾਜ਼ਰੀਆਂ ਦਰ ਪ੍ਰਵਾਨ ਕਰਨ। ਮੇਰੇ ਗੁਰਦੇਵ ਪਾਤਸ਼ਾਹ ਦੇਸ ਪਰਦੇਸ ਵਿੱਚ ਸਹਾਇਤਾ ਕਰਨ, ਦੇਹ ਅਰੋਗਤਾ ਦਾਤ ਬਖਸ਼ਿਸ਼ ਕਰਨ, ਗੁਰਦੇਵ ਪਾਤਸ਼ਾਹ ਬਾਣੀ ਤੇ ਬਾਣੇ ਨਾਲ ਜੋੜੀ ਰੱਖਣ।
ਸਾਧ ਸੰਗਤ ਜੀ, ਮੇਰੇ ਗੁਰਦੇਵ ਪਾਤਸ਼ਾਹ ਦੇ ਕੋਲ ਸਿੱਖ ਆਏ, ਕਿਉਂਕਿ ਖਾਣ ਪੀਣ ਦਾ ਸਮਾਨ ਜਿਹੜਾ ਵੀ ਦਿਨੋਂ ਦਿਨ ਖਤਮ ਹੁੰਦਾ ਜਾਂਦਾ ਏ, ਭੁੱਖ ਦੇ ਸਤਾਏ ਹੋਏ ਨੇ। ਇੱਥੋਂ ਤੱਕ ਸਾਧ ਸੰਗਤ ਜੀ ਪੱਤੇ ਖਾ ਕੇ ਗੁਜ਼ਾਰਾ ਕਰਦੇ ਨੇ। ਗੁਰਦੇਵ ਪਾਤਸ਼ਾਹ ਦੇ ਸਭ ਤੋਂ ਪਿਆਰਾ ਬਰਸਾਤੀ ਹਾਥੀ, ਉਹ ਵੀ ਭੁੱਖ ਦੀ ਖਾਤਰ ਖਤਮ ਹੋ ਗਿਆ ਹੈ, ਦੁਨੀਆ ਤੋਂ ਚਲੇ ਗਿਆ ਏ। ਤੇ ਸਿੱਖ ਇਕੱਠੇ ਹੋ ਕੇ ਕਹਿਣ ਲੱਗੇ, ਗੁਰਦੇਵ ਪਾਤਸ਼ਾਹ, ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰ ਦਿਓ, ਹੁਣ ਸਾਡੇ ਕੋਲੋਂ ਭੁੱਖਿਆਂ ਕੋਲੋਂ ਜੰਗ ਨਹੀਂ ਲੜਿਆ ਜਾਣਾ। ਸਾਧ ਸੰਗਤ ਜੀ ਕਹਿੰਦੇ, ਮੌਤੋਂ ਭੁੱਖ ਬੁਰੀ, ਰਾਤੀ ਸੁੱਤਾ ਖਾ ਕੇ ਸੁਬਾਹ ਫੇਰ ਖੜੀ। ਕਿ ਮੌਤ ਭੁੱਖ ਇੱਕ ਐਸੀ ਚੀਜ਼ ਹੈ, ਮੌਤ ਨਾਲੋਂ ਵੀ ਜ਼ਿਆਦਾ ਡਾਢੀ ਹੈ। ਕਿ ਭੁੱਖ ਤਾਂ ਰਾਤ ਨੂੰ ਆਪਾਂ ਖਾ ਕੇ ਸੌਂਦੇ, ਸਵੇਰ ਨੂੰ ਫਿਰ ਤਿਆਰੀ ਹੁੰਦੀ ਹੈ ਕਿ 7 ਵਜੇ ਕੁਛ ਨਾ ਕੁਛ ਖਾਣਾ ਹੈ, ਕਿਉਂਕਿ ਢਿੱਡ ਦੀ ਖੁਰਾਕ ਹੈ, ਸਰੀਰ ਨੂੰ ਚਲਾਉਣ ਵਾਸਤੇ ਖੁਰਾਕ ਹੈ। ਪਰ ਜਦੋਂ ਸਾਧ ਸੰਗਤ ਜੀ ਆਪਾਂ ਸਰੀਰ ਨੂੰ ਚਲਾਉਣ ਲਈ ਖੁਰਾਕ ਦਿੰਦੇ ਹਾਂ ਨਾ, ਤੇ ਕਦੀ ਇਹ ਵੀ ਸੋਚਿਆ ਮਨ ਦੀ ਖੁਰਾਕ ਵੀ ਕਦੀ ਲਈ ਹੈ? ਆਤਮਾ ਦੀ ਖੁਰਾਕ ਵੀ ਦਿੱਤੀ ਹੈ। ਮਨ ਹਮੇਸ਼ਾ ਨੀਵੇਂ ਪਾਸੇ ਲੈ ਕੇ ਜਾਂਦਾ, ਆਤਮਾ ਹਮੇਸ਼ਾ ਸੱਚੇ ਮਾਰਗ ਤੇ ਲੈ ਕੇ ਜਾਵੇ। ਕਿ ਆਤਮਾ ਕੀ ਹੈ? ਉਸ ਪਰਮਾਤਮਾ ਦੀ ਅੰਸ਼ ਹੈ। ਆਤਮਾ ਪਰਮਾਤਮਾ ਦੀ ਅੰਸ਼ ਹੈ, ਉਹ ਹਮੇਸ਼ਾ ਤੁਹਾਨੂੰ ਸੱਚ ਦੇ ਮਾਰਗ ਤੇ ਲੈ ਕੇ ਜਾਵੇ। ਜਿਹੜਾ ਮਨ ਹੈ ਉਹ ਹਮੇਸ਼ਾ ਨੀਵੇਂ ਪਾਸੇ ਲੈ ਕੇ ਜਾਵੇ। ਸਤਿਗੁਰ ਪਾਤਸ਼ਾਹ ਕਹਿੰਦੇ, ਮਨ ਚੰਚਲ ਚਤੁਰਾਈ ਕਿਨੇ ਨਾ ਪਾਏ। ਮਨ ਇੱਕ ਚੰਚਲ ਹੈ, ਇਹ ਚਤੁਰਾਈਆਂ ਕਰਦਾ ਹੈ, ਇਹ ਇੱਧਰਲੇ ਪਾਸੇ ਨੂੰ ਭੱਜਦਾ ਹੈ, ਇੱਧਰਲੇ ਪਾਸੇ ਨੂੰ, ਹਮੇਸ਼ਾ ਇਨਸਾਨ ਨੀਵੇਂ ਪਾਸੇ ਨੂੰ ਜਾਂਦਾ ਹੈ। ਤੇ ਨਾਲ ਹੀ ਗੁਰਦੇਵ ਪਾਤਸ਼ਾਹ ਕੀ ਕਹਿੰਦੇ, ਕਹਿੰਦੇ ਮਨ ਜੀਤੇ ਜਗ ਜੀਤੇ। ਜਿਸ ਨੇ ਮਨ ਨੂੰ ਜਿੱਤ ਲਿਆ ਉਸਨੇ ਜੱਗ ਨੂੰ ਜਿੱਤ ਲਿਆ। ਪਰ ਔਖਾ ਹੈ ਮਨ ਤੇ ਕਾਬੂ ਪਾਉਣਾ। ਅੱਜ ਉਹੀ ਮਨ ਜਿਹੜਾ ਕਹਿ ਰਿਹਾ ਗੁਰਦੇਵ ਪਾਤਸ਼ਾਹ ਦਾ ਸਾਥ ਛੱਡ ਦੇ, ਅੱਜ ਉਹੀ ਮਨ ਭੁੱਖ ਨਹੀਂ ਦੇ, ਪਰ ਉਹ ਜਾਣ ਨਹੀਂ ਸਕੇ ਕਿ ਗੁਰੂ ਤਾਂ ਪੂਰਨ ਹੈ, ਸਤਿਗੁਰ ਹੈ, ਉਹ ਪਰਮਾਤਮਾ ਹੈ, ਉਹ ਸਭ ਨੂੰ ਦਾਤਾ ਦੇਣ ਵਾਲਾ ਹੈ। ਸਭ ਨੂੰ ਦੇਣ ਵਾਲਾ ਦਾਤਾ ਅੱਜ ਕਿਵੇਂ ਆਪਣੇ ਸਿੱਖਾਂ ਨੂੰ ਭੁੱਖਾ ਮਾਰ ਸਕਦਾ ਹੈ? ਪਰ ਇਹ ਮਨ ਜਿਹੜਾ, ਮਨ ਕਹਿੰਦਾ ਕਿ ਨਹੀਂ, ਇਸ ਭੁੱਖ ਦੇ ਮਾਰ ਜਾਵਾਂਗੇ, ਸਾਡਾ ਪਰਿਵਾਰ, ਸਾਡੇ ਬੱਚੇ ਸਾਨੂੰ ਉਡੀਕਦੇ ਨੇ। ਜਿਹੜੇ ਸਾਧ ਸੰਗਤ ਜੀ ਆਏ ਸਨ, ਉਹ ਵਾਅਦੇ ਕਰਕੇ ਆਏ ਸਨ। ਉਦੋਂ ਕਹਿ ਰਹੇ ਸੀ ਕਿ ਗੁਰਦੇਵ ਪਾਤਸ਼ਾਹ, ਜਿੰਨੀ ਦੇਰ ਤੱਕ ਅਸੀਂ ਇਸ ਤੁਹਾਡੇ ਨਾਲ ਰਵਾਂਗੇ, ਕਦਮ ਕਦਮ ਤੇ ਸਾਥ ਦਿਆਂਗੇ, ਔਰ ਇੱਥੋਂ ਤੱਕ ਕਿ ਜਿੰਨੀ ਦੇਰ ਤੱਕ ਸਵਾਸ ਨੇ ਓਨੀ ਦੇਰ ਤੱਕ ਤੁਹਾਡਾ ਸਾਥ ਦਿਆਂਗੇ। ਪਰ ਅੱਜ ਭੁੱਖ ਬਰਦਾਸ਼ਤ ਨਹੀਂ ਹੁੰਦੀ। ਮੇਰੇ ਗੁਰਦੇਵ ਪਾਤਸ਼ਾਹ ਨੂੰ ਆ ਕੇ ਕਹਿਣ ਲੱਗੇ, ਗੁਰਸਿੱਖ, ਗੁਰਦੇਵ ਪਾਤਸ਼ਾਹ, ਕਿਲ੍ਹਾ ਖਾਲੀ ਕਰ ਦਿਓ, ਹੁਣ ਤਾਂ ਭੁੱਖਿਆਂ ਕੋਲੋਂ ਜੰਗ ਨਹੀਂ ਲੜਿਆ ਜਾਂਦਾ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਕਿ ਅਜੇ ਅਕਾਲ ਪੁਰਖ ਦਾ ਹੁਕਮ ਨਹੀਂ ਹੈ।
ਗੁਰਸਿੱਖ ਕਹਿਣ ਲੱਗੇ, ਗੁਰਦੇਵ ਪਾਤਸ਼ਾਹ, ਕੁਰਾਨ ਦੀਆਂ ਕਸਮਾਂ ਵੀ ਖਾ ਲਈਆਂ, ਗਊ ਦੇ ਮਾਸ ਦੀ ਕਸਮ ਵੀ ਖਾ ਲਈ, ਕੁਰਾਨ ਸ਼ਰੀਫ ਦੀ ਵੀ ਕਸਮ ਖਾ ਲਈ ਕਿ ਫੌਜਾਂ ਕੁਛ ਨਹੀਂ ਕਹਿਣਗੇ। ਔਰੰਗਜ਼ੇਬ ਬਾਦਸ਼ਾਹ ਨੇ ਵੀ ਲਿਖ ਦਿੱਤਾ ਕਿ ਸਾਡੀਆਂ ਫੌਜਾਂ ਕੁਛ ਨਹੀਂ ਕਹਿਣਗੀਆਂ, ਤੁਸੀਂ ਕਿੱਲਾ ਖਾਲੀ ਕਰ ਦਿਓ। ਗੁਰਦੇਵ ਪਾਤਸ਼ਾਹ ਕਹਿਣ ਲੱਗੇ ਕਿ ਅਜੇ ਅਕਾਲ ਪੁਰਖ ਦਾ ਹੁਕਮ ਨਹੀਂ, ਉਹ ਤਾਂ ਆਪ ਨਿਰੰਕਾਰ ਜੀ, ਉਹ ਆਪ ਅਕਾਲ ਪੁਰਖ ਹੈ, 16 ਕਲਾ ਸੰਪੂਰਨ ਹੈ ਸਤਿਗੁਰੂ। ਉਹ ਕੀ ਨਹੀਂ ਜਾਣਦੇ, ਸਭ ਕੁਝ ਜਾਣਦੇ ਨੇ। ਘਟ ਘਟ ਨਾਲ ਜਾਣਨ ਵਾਲੇ ਸਤਿਗੁਰੂ ਨੇ। ਇਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਇਤਿਹਾਸ ਲਿਖਦਾ ਹੈ ਕਿ ਜਿਸ ਵੇਲੇ ਗੁਰਸਿੱਖ ਗੁਰਦੇਵ ਪਾਤਸ਼ਾਹ ਦੇ ਪਾਸ ਆਏ, ਇੱਕ ਗੁਰਸਿੱਖ ਜਿਹੜਾ ਸੰਸਾਰੀ ਹੈ, ਸੰਸਾਰ ਵਿੱਚ ਰਹਿੰਦਾ ਹੈ, ਪਰ ਪ੍ਰੇਮ ਕਰਦਾ ਗੁਰੂ ਦੇ ਨਾਲ, ਗੁਰੂ ਦੇ ਨਾਲ ਪ੍ਰੇਮ ਕਰਦਾ ਹੈ ਤੇ ਮਨ ਦੇ ਵਿੱਚ ਹੰਕਾਰ ਵੀ ਹੈ। ਧਿਆਨ ਦੇਣਾ, ਗੱਲ ਬੜੀ ਸੁਣਨ ਵਾਲੀ ਮੇਰੇ ਦਿਮਾਗ ਵਿੱਚ ਆਈ, ਮੈਂ ਕਿਹਾ ਬੋਲ ਹੀ ਦਿੰਦੇ 2-4 ਮਿੰਟ ਹੀ ਹੈ। ਕਹਿੰਦੇ ਪ੍ਰੇਮ ਵੀ ਕਰਦਾ ਹੈ, ਹੰਕਾਰ ਵੀ ਹੈ, ਪਰ ਗੁਰੂ ਪਾਤਸ਼ਾਹ ਜਾਣਦੇ ਨੇ ਕਿ ਇਹਦਾ ਹੰਕਾਰ ਕਿਵੇਂ ਦੂਰ ਕਰਨਾ ਹੈ, ਕਿ ਉਹ ਮੈਨੂੰ ਪ੍ਰੇਮ ਬਹੁਤ ਕਰਦਾ ਹੈ। ਗੁਰਦੇਵ ਪਾਤਸ਼ਾਹ ਦੇ ਪਾਸ ਆਇਆ, ਉਸਦਾ ਬਹੁਤ ਕਾਰੋਬਾਰ ਹੈ ਹੀਰਿਆਂ ਦਾ। ਆ ਕੇ ਮੱਥਾ ਟੇਕਿਆ ਏ, ਮੱਥਾ ਟੇਕ ਕੇ ਗੁਰਦੇਵ ਪਾਤਸ਼ਾਹ ਚਰਨਾਂ ਦੇ ਵਿੱਚ ਇੱਕ ਹੀਰਾ ਰੱਖ ਕੇ ਕਹਿਣ ਲੱਗਾ, ਗੁਰਦੇਵ ਪਾਤਸ਼ਾਹ, ਨਿਮਾਣੇ ਜਿਹੇ ਦਾਸ ਦਾ ਬੜਾ ਹੀਰਿਆਂ ਦਾ ਕੰਮ ਹੈ, ਬਹੁਤ ਗੁਰੂ ਪਾਤਸ਼ਾਹ ਦੀ ਕਿਰਪਾ ਹੈ, ਇਹ ਤੁੱਛ ਜਿਹੀ ਭੇਟਾ ਪ੍ਰਵਾਨ ਕਰੋ। ਗੁਰਦੇਵ ਪਾਤਸ਼ਾਹ ਨੇ ਹੀਰਾ ਜਿਸ ਵੇਲੇ ਆਪਣੇ ਹੱਥ ਵਿੱਚ ਪਕੜਿਆ ਹੈ, ਹੱਥ ਵਿੱਚ ਪਕੜ ਕੇ ਮੇਰੇ ਗੁਰਦੇਵ ਪਾਤਸ਼ਾਹ ਨੇ ਵਗਾ ਕੇ ਪਿੱਛੇ ਪਾਣੀ ਲੱਗਾ ਸੀ ਉਸ ਦੇ ਵਿੱਚ ਵਗਾ ਕੇ ਮਾਰਿਆ ਹੈ। ਤੇ ਉਹਦੇ ਮਨ ਦੇ ਵਿੱਚ ਬੜਾ ਗੁੱਸਾ ਆਇਆ, ਬੜਾ ਕ੍ਰੋਧ ਆਇਆ। ਕਹਿੰਦਾ ਮੈਂ ਇੰਨਾ ਮਹਿੰਗਾ ਹੀਰਾ ਜਿਹੜਾ ਮੇਰਾ ਪਤਾ ਨਹੀਂ ਕਿੰਨੇ ਰੁਪਈਆਂ ਦਾ ਵਿਕਣਾ ਸੀ, ਅੱਜ ਗੁਰੂ ਨੇ ਚੱਕ ਕੇ ਇੱਕ ਸੈਕਿੰਡ ਦੇ ਵਿੱਚ ਪਾਣੀ ਵਿੱਚ ਮਾਰਤਾ, ਮੇਰਾ ਕਿੰਨਾ ਘਾਟਾ ਗੁਰੂ ਨੇ ਕਰਵਾ ਦਿੱਤਾ ਹੈ। ਤੇ ਮੇਰੇ ਗੁਰਦੇਵ ਪਾਤਸ਼ਾਹ ਨੂੰ ਕਹਿਣ ਲੱਗਾ, ਪਾਤਸ਼ਾਹ, ਇਹ ਹੀਰਾ ਤੇ ਬਹੁਤ ਕੀਮਤੀ ਸੀ, ਤੁਸੀਂ ਪਾਣੀ ਵਿੱਚ ਸੁੱਟ ਦਿੱਤਾ ਏ। ਗੁਰਦੇਵ ਪਾਤਸ਼ਾਹ ਕਹਿਣ ਲੱਗੇ, ਜਾ ਉਹ ਪਿਛਲੇ ਪਾਸੇ ਪਾਣੀ ਹੈ ਨਾ, ਉੱਥੋਂ ਜਾ ਕੇ ਲੱਭ ਲੈ, ਉੱਥੋਂ ਤੈਨੂੰ ਮਿਲ ਜਾਵੇਗਾ। ਜਿਸ ਵੇਲੇ ਸਾਧ ਸੰਗਤ ਜੀ ਉਹ ਪਾਣੀ ਦੇ ਪਾਸ ਗਿਆ ਏ, ਪਾਣੀ ਵਿੱਚ ਹੱਥ ਪਾਉਣ ਲੱਗਿਆ ਏ, ਤੁਸੀਂ ਸੋਚੋਗੇ ਕੀ ਹੋਏਗਾ? ਤੁਹਾਡੀ ਵੀ ਸੋਚ ਤੋਂ ਪਰੇ ਮੇਰੇ ਗੁਰਦੇਵ ਪਾਤਸ਼ਾਹ ਨੇ ਇੱਕ ਹੀਰਾ ਉਹਦੇ ਵਿੱਚ ਸੁੱਟਿਆ ਸੀ। ਜਦ ਵੇਖਿਆ ਕਿ ਉਹ ਸਾਰੇ ਨਦੀ ਹੀਰਿਆਂ ਨਾਲ ਭਰੀ ਹੋਈ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਉਹ ਸੋਚਦਾ ਹੈ ਕਿ ਮੇਰਾ ਕਿਹੜਾ ਹੀਰਾ ਮੈਨੂੰ ਪਹਿਚਾਣਿਆ ਨਹੀਂ ਜਾਂਦਾ, ਇਹ ਤਾਂ ਵੱਧ ਤੋਂ ਵੱਧ ਮਹਿੰਗੇ ਹੀਰੇ ਨਜ਼ਰ ਆ ਰਹੇ ਨੇ, ਇਹ ਤਾਂ ਵੱਧ ਤੋਂ ਵੱਧ ਸੋਹਣੇ ਨਜ਼ਰ ਆ ਰਹੇ ਨੇ, ਮੈਂ ਕਿਹੜਾ ਚੱਕਾਂ? ਤੇ ਆ ਕੇ ਗੁਰਦੇਵ ਪਾਤਸ਼ਾਹ ਚਰਨਾਂ ਦੇ ਵਿੱਚ ਸਿਰ ਰੱਖ ਕੇ ਰੋਣ ਲੱਗ ਪਿਆ। ਕਹਿਣ ਲੱਗਾ, ਪਾਤਸ਼ਾਹ, ਮੈਂ ਤੁਹਾਨੂੰ ਜਾਣ ਨਹੀਂ ਸਕਿਆ, ਮੈਂ ਤੁਹਾਨੂੰ ਪਹਿਚਾਣ ਹੀ ਨਹੀਂ ਸਕਿਆ ਕਿ ਤੂੰ ਐਸੇ ਪੂਰਨ ਸਤਿਗੁਰੂ ਨੇ ਆਪ ਦੇਣ ਵਾਲੇ ਦਾਤਾ ਹੈ। ਮੈਂ ਤੁੱਛ ਹੀਰੇ ਲਈ ਮਨ ਦੇ ਵਿੱਚ ਹੰਕਾਰ ਲੈ ਕੇ ਆ ਗਿਆ, ਮੈਂ ਇੱਕ ਹੀਰੇ ਲਈ ਮਨ ਦੇ ਵਿੱਚ ਹਉਮੈ ਲੈ ਕੇ ਆ ਗਿਆ, ਇੱਕ ਹੀਰੇ ਵਾਸਤੇ ਮੈਂ ਮਨ ਦੇ ਵਿੱਚ ਐਡਾ ਲੋਭ ਲੈ ਕੇ ਆ ਗਿਆ। ਗੁਰਦੇਵ ਪਾਤਸ਼ਾਹ, ਮੈਨੂੰ ਮਾਫ ਕਰ ਦਿਓ। ਇਹ ਉਸ ਸਮੇਂ ਦੀ ਗੱਲ ਹੈ ਜਿਸ ਵੇਲੇ ਸਿੱਖ ਗੁਰਦੇਵ ਪਾਤਸ਼ਾਹ ਨੂੰ ਕਹਿੰਦੇ, ਗੁਰਦੇਵ ਪਾਤਸ਼ਾਹ, ਕਿਲ੍ਹਾ ਖਾਲੀ ਕਰ ਦਿਓ, ਸਾਡੇ ਕੋਲੋਂ ਜੰਗ ਨਹੀਂ ਲੜਿਆ ਜਾਣਾ। ਤੇ ਗੁਰਦੇਵ ਪਾਤਸ਼ਾਹ ਨੇ ਇੱਕ ਨਹੀਂ, ਇਹ ਤਾਂ ਸਾਰੀ ਨਦੀ ਹੀਰੇ ਨਾਲ ਭਰ ਦਿੱਤੀ ਹੈ। ਇਹ ਧੰਨ ਨੇ ਮੇਰੇ ਕਲਗੀਧਰ ਪਾਤਸ਼ਾਹ ਦੇ ਚੋਜ, ਪਰ ਸਿੱਖ ਪਹਿਚਾਣ ਨਹੀਂ ਸਕਦੇ। ਗੁਰੂ ਨੂੰ ਆਪਾਂ ਜਾਣ ਨਹੀਂ ਸਕਦੇ, ਪਹਿਚਾਣ ਨਹੀਂ ਸਕਦੇ। ਪਰ ਗੁਰਦੇਵ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦਾ ਜਾਪ ਸਾਹਿਬ ਵਿੱਚ ਲਿਖਦੇ ਨੇ, ਉਹ ਕਹਿੰਦੇ ਗੁਰੂ ਤਾਂ ਸਿਰਫ ਸਰੀਰ ਲੈ ਜਾਮਾ ਲੈ ਕੇ ਧਰਤੀ ਤੇ ਆਉਂਦਾ, ਪਰ ਉਹਦਾ ਕੋਈ ਰੂਪ ਰੰਗ ਨਹੀਂ ਹੈ। ਜਾਪ ਸਾਹਿਬ ਵਿੱਚ ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ, ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਭੇਖ ਨਹੀਂ। ਕਹਿੰਦਾ ਉਹਦਾ ਪ੍ਰਮਾਤਮਾ ਦਾ ਕੋਈ ਰੂਪ ਰੰਗ ਨਹੀਂ। ਫਿਰ ਕਹਿੰਦੇ ਅਸਲੀ ਰੂਪ ਕੀ ਹੈ? ਬਾਈਬਲ ਕਹਿੰਦੀ ਗੋਡ is light, ਪਰਮਾਤਮਾ ਪ੍ਰਕਾਸ਼ ਹੈ। ਗੁਰਬਾਣੀ ਕਹਿੰਦੀ ਇਸ ਗੁਰਬਾਣੀ ਹੈ ਜਗ ਮੈਂ ਚਾਨਣ, ਕਿ ਗੁਰਬਾਣੀ ਰੋਸ਼ਨੀ ਹੈ, ਗੁਰਬਾਣੀ ਜੋਤੀ ਹੈ, ਗੁਰਬਾਣੀ ਪ੍ਰਕਾਸ਼ ਹੈ, ਜੋ ਕਿ ਇਨਸਾਨ ਦੇ ਅੰਦਰ ਦੇ ਹਨੇਰੇ ਨੂੰ ਦੂਰ ਕਰਦੀ ਹੈ। ਪਰ ਗੁਰਦੇਵ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਹੈ। ਸਾਧ ਸੰਗਤ ਜੀ, ਉਹ ਆਨੰਦਾਂ ਦੀ ਪੁਰੀ, ਉਹ ਆਨੰਦਾਂ ਦਾ ਸ਼ਹਿਰ, ਉਹ ਆਨੰਦਾਂ ਦੀ ਨਗਰੀ ਜਿੱਥੇ ਮੇਰੇ ਗੁਰਦੇਵ ਪਾਤਸ਼ਾਹ ਨੇ ਆਪਣੇ ਪਿਤਾ ਨੂੰ ਸ਼ਹਾਦਤ ਦੇਣ ਵਾਸਤੇ ਤੋਰਿਆ, ਉਹ ਆਨੰਦਾਂ ਦੀ ਨਗਰੀ ਜਿੱਥੇ ਮੇਰੇ ਗੁਰਦੇਵ ਪਾਤਸ਼ਾਹ ਸ਼ਾਦੀਆਂ ਹੋਈਆਂ, ਉਹ ਆਨੰਦਾਂ ਦੀ ਨਗਰੀ ਜਿੱਥੇ ਮੇਰੇ ਗੁਰਦੇਵ ਪਾਤਸ਼ਾਹ ਸਾਹਿਬ ਜੀ ਦਾ ਜਨਮ ਹੋਇਆ, ਉਹ ਆਨੰਦਾਂ ਦੀ ਨਗਰੀ ਜਿੱਥੇ ਰਣਜੀਤ ਨਗਾਰਾ ਮੜ੍ਹਿਆ ਗਿਆ, ਉਹ ਆਨੰਦਾਂ ਦੀ ਨਗਰੀ ਜਿੱਥੇ ਮੇਰੇ ਗੁਰਦੇਵ ਪਾਤਸ਼ਾਹ ਨੇ ਖਾਲਸਾ ਸਾਜਿਆ। ਅੱਜ ਉਸੇ ਆਨੰਦਾਂ ਦੀ ਨਗਰੀ ਦੇ ਅੰਦਰ ਮੇਰੇ ਗੁਰਦੇਵ ਪਾਤਸ਼ਾਹ ਦੇ ਕਿਲ੍ਹੇ ਨੂੰ ਘੇਰਾ ਪਾਇਆ ਗਿਆ ਹੈ। ਅੱਜ ਉਸੇ ਆਨੰਦਾਂ ਦੀ ਨਗਰੀ ਦੇ ਅੰਦਰ ਗੁਰਸਿੱਖ ਕਹਿ ਰਹੇ ਨੇ, ਗੁਰਦੇਵ ਪਾਤਸ਼ਾਹ, ਕਿਲ੍ਹਾ ਖਾਲੀ ਕਰ ਦਿਓ। ਫਿਰ ਕੁਝ ਸੋਚਦੇ ਨੇ ਕਿ ਚਲੋ ਮਾਤਾ ਜੀ ਦੇ ਪਾਸ ਜਾਂਦੇ ਹਾਂ। ਮਾਤਾ ਗੁਜਰ ਕੌਰ, ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਕਹਿੰਦੇ ਆ।